ਅੱਜ ਦੇ ਪੰਥਕ ਅਤੇ ਰਾਜਸੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਜਸਬੀਰ ਸਿੰਘ ਪੱਟੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮੌਜੂਦਾ ਸਥਿਤੀ ਦੇ ਉੱਤੇ। ਅੱਜ SGPC ਦੀ ਅੰਤਰੀਮ ਕਮੇਟੀ ਮੀਟਿੰਗ ਵੀ ਸੀ ਤੇ ਉਸ ਦੇ ਨਾਲ ਨਾਲ ਹੋਰ ਮੁੱਦੇ, ਖਾਸ ਤੌਰ ਦੇ ਉੱਤੇ ਭਾਈ amritpal singh ਬਾਰੇ ਵਿਚਾਰਨਾ ਜ਼ਰੂਰੀ ਹੈ। ਪੱਟੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸ਼ੁਰੂਆਤ ਪਹਿਲੀ ਖਬਰ ਤੋਂ ਕਰਦੇ ਹਾਂ। ਭਾਈ amritpal singh ਨੂੰ ਲੈ ਕੇ ਕੋਈ Tinder Chats ਦਾ ਸਕਰੀਨਸ਼ਾਟ ਹੁਣ ਆ ਗਿਆ ਆ। ਹੁਣ ਇੱਕ ਦੋ ਨਹੀਂ ਹੈਗੇ, ਬੜੇ ਖਾਸੇ ਸਕਰੀਨਸ਼ਾਟਸ ਆ ਗਏ ਨੇ ਤੇ ਭਾਈ amritpal singh ਦੇ ਨਾਲ ਜੋੜਿਆ ਜਾ ਰਿਹਾ ਜਾਂ ਜੋੜ ਕੇ ਦੇਖਿਆ ਜਾ ਰਿਹਾ ਕੋਈ ਅੰਮ੍ਰਿਤ ਸੰਧੂ ਹੈ। ਇਹਦੇ ਬਾਰੇ ਗੱਲ ਕਰੋ ਜੀ।
ਪਹਿਲੀ ਗੱਲ ਤੇ ਇਹ ਵੀ ਸਿਆਸੀ ਤੌਰ ਤੇ ਜਦੋਂ ਕਿਸੇ ਨੂੰ ਬਦਨਾਮ ਕਰਨਾ ਹੋਵੇ ਤੇ ਸਿਆਸੀ ਪਾਰਟੀਆਂ ਉਦੋਂ ਸਰਕਾਰਾਂ ਕਿਸੇ ਪ੍ਰਕਾਰ ਦੀ ਕਸਰ ਨਹੀਂ ਛੱਡਦੀਆਂ।
ਹੂੰ
ਹੁਣ bhai amritpal singh ਜਿਹੜੇ ਕਰੀਬ ਤਿੰਨ ਸਾਲਾਂ ਤੋਂ ਜੇਲ੍ਹ 'ਚ ਬੈਠੇ ਨੇ, ਉਹਨਾਂ ਦੇ ਉੱਤੇ ਤੁਸੀਂ ਦੋ ਸਾਲ ਜੇਲ੍ਹ 'ਚ ਬੈਠੇ ਨੇ, ਉਹਨਾਂ ਦੇ ਉੱਤੇ ਤੁਸੀਂ ਇੱਕ ਹੋਰ ਕੇਸ ਥੋਪ ਦਿੱਤਾ, ਕਹਿ ਦਿੱਤਾ ਵੀ ਗੁਰਪ੍ਰੀਤ ਹਰੀ ਉਹਨਾਂ ਦੇ ਕੇਸ ਵਿੱਚ ਸ਼ਾਮਲ ਸੀਗਾ ਗੋਲਡੀ ਬਰਾੜ ਰਾਹੀਂ। ਹੁਣ ਸੱਚਾਈ ਕੀ ਆ ਇਹ ਤੇ ਕੋਰਟ ਫੈਸਲਾ ਕਰੇਗੀ, ਲੇਕਿਨ ਟਿੰਡਰ ਚੈਟਿੰਗ ਕੋਈ ਅੰਮ੍ਰਿਤਪਾਲ ਸਿੰਘ ਸੰਧੂ ਕੋਈ ਦੁਬਈ ਤੋਂ ਕਰਦਾ ਸੀ, ਲੜਕੀਆਂ ਨਾਲ ਕਰਦਾ ਸੀ, ਉਹਦੀ ਲੜਕੀਆਂ ਦੀ ਕੋਈ ਅਸ਼ਲੀਲ ਦੇ ਜਿਹੜੀ ਆ ਉਹ ਬਕਾਇਦਾ ਤੌਰ ਤੇ ਚੈਟ ਵੀ ਹੈਗੀ ਆ। ਹੁਣ ਉਸ ਅੰਮ੍ਰਿਤਪਾਲ ਸੰਧੂ ਨਾਲ ਇਸ ਅੰਮ੍ਰਿਤਪਾਲ ਨੂੰ ਜੋੜਿਆ ਜਾ ਰਿਹਾ ਵਾ। ਉਹ ਅੰਮ੍ਰਿਤਪਾਲ ਸੰਧੂ ਕੌਣ ਆ ਕੌਣ ਨਹੀਂ, ਇਹ ਤੇ ਇਨਵੈਸਟੀਗੇਸ਼ਨ ਦਾ ਵਿਸ਼ਾ, ਲੇਕਿਨ ਇਹ ਕਰਕੇ ਕੀ ਕਰੋਗੇ ਤੁਸੀਂ? ਕੀ ਕੋਰਟ ਦੇ ਵਿੱਚ ਇਹ ਵਿਜ਼ੀਬਲ ਹੋਏਗਾ? ਕੋਰਟ ਦੇ ਵਿੱਚ ਇਹ ਕੇਸ ਖਲੋ ਸਕੇਗਾ? ਮੈਨੂੰ ਨਹੀਂ ਉਮੀਦ ਵੀ ਇਹ ਕੇਸ ਜਿਹੜੀ ਉਹ ਜੱਜ ਨੂੰ ਐਂਟਰਟੇਨ ਕਰਨਗੇ। ਉਹ ਕਰਨਗੇ ਵੀ ਠੀਕ ਹੈ, ਗੱਲਬਾਤ ਹੀ ਪਾਸੇ ਕਰਦੇ ਹੋ ਤੁਸੀਂ, ਗਵਾਹੀਆਂ ਲਓ, ਗਵਾਹੀਆਂ ਕਿਹੜੀਆਂ ਕੀ ਕਹਿੰਦੀਆਂ ਨੇ। ਅੰਮ੍ਰਿਤਸਰ ਦੇ ਵਿੱਚ ਸ਼ਕਰੀ ਵਾਲਿਆਂ ਦੇ ਇੱਕ ਅਮਰੀਕ ਸਿੰਘ ਨੂੰ ਇੱਕ ਵਿਆਹ ਸਮਾਗਮ ਤੋਂ ਚੁੱਕਿਆ ਗਿਆ, ਜਿੱਥੇ ਪੂਰੀ ਵੀਡੀਓ ਬਣੀ ਹੈ, ਹਾਈ ਕੋਰਟ 'ਚ ਵੀਡੀਓ ਸਬਮਿਟ ਕੀਤੀ ਗਈ ਤੇ ਅੱਗੋਂ ਜਵਾਬ ਕੀ ਮਿਲਿਆ? ਜਿਹੜੇ ਮਾਨਯੋਗ ਜੱਜ ਸਾਹਿਬ ਕਹਿੰਦੇ ਜੀ ਗਵਾਹੀਆਂ ਲੈ ਕੇ ਆਓ, ਸਾਨੂੰ ਆਹ ਡਰਾਮਾ ਨਹੀਂ ਚਾਹੀਦਾ। ਉਹਨੂੰ ਉਹਨਾਂ ਨੇ ਡਰਾਮਾ ਦੱਸਿਆ ਵੀਡੀਓ ਨੂੰ। ਇਸ ਕਰਕੇ ਇਸ ਕੇਸ ਦੇ ਵਿੱਚ ਵੀ ਉਹ ਕਹਿਣਗੇ ਵੀ ਗਵਾਹੀਆਂ ਲੈ ਕੇ ਆਓ, ਸਾਨੂੰ ਆਹ ਚੈਟਿੰਗ ਨਹੀਂ ਚਾਹੀਦੀ। ਇਹਦੀ ਕੋਈ ਵੈਲਿਊ ਹੈਗੀ ਪਹਿਲਾਂ? ਸਿਰਫ ਤੇ ਸਿਰਫ bhai amritpal singh ਨੂੰ ਬਦਨਾਮ ਕਰਨ ਦਾ ਕਿਸੇ ਪ੍ਰਕਾਰ ਦਾ ਵੀ ਕੀ ਮੌਕਾ ਸਰਕਾਰ ਨਹੀਂ ਜਾਣ ਦਿੰਦੀ। ਗੁਰਪ੍ਰੀਤ ਹਰੀ ਉਹਨੇ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਦੇ ਵਕੀਲ ਮੁਤਾਬਕ bhai amritpal singh ਦੇ ਵਕੀਲ ਜਿਹੜੇ ਮਾਨ ਸਿੰਘ ਖਹਿਰਾ, ਉਹ ਕਹਿੰਦੇ ਵੀ ਇਹਨਾਂ ਨੇ ਚੌਦਾਂ ਸੌ ਪੇਜ ਦਾ ਚਲਾਨ ਪੇਸ਼ ਕੀਤਾ ਅਦਾਲਤ ਦੇ ਵਿੱਚ, ਜੇ ਚੌਦਾਂ ਸੌ ਪੇਜ ਦਾ ਚਲਾਨ ਪੇਸ਼ ਕੀਤਾ ਤੇ ਇਹ ਦੱਸਣ ਵੀ ਉਹਦੇ ਵਿੱਚ ਟਿੰਡਰ ਦਾ ਕਿਤੇ ਨਾਂ ਹੈਗਾ? ਕਿਤੇ ਵੀ ਨਾਂ ਨਹੀਂ ਹੈਗਾ। ਇਸ ਕਰਕੇ ਬੇਸ਼ੱਕ ਤੁਸੀਂ ਇਹਦਾ ਦੁਬਾਰਾ ਚਲਾਨ ਪੇਸ਼ ਕਰੋ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਕੋਰਟ ਇਹਨੂੰ ਐਂਟਰਟੇਨ ਨਹੀਂ ਕਰੇਗੀ, ਕੋਰਟ ਇਹਨੂੰ ਕੋਈ ਐਜ ਸਬੂਤ ਪੇਸ਼ ਨਹੀਂ ਕਰੇਗੀ। ਜੇ ਕੋਈ ਕਿਸੇ ਲੜਕੀ ਨਾਲ ਬਕਾਇਦਾ ਤੌਰ ਤੇ ਚੈਟ ਅਸ਼ਲੀਲ ਕਰਦਾ ਤੇ ਉਹਦੇ ਚ ਕੋਰਟ ਨੂੰ ਕੀ ਇਤਰਾਜ਼ ਆ ਜੀ, ਉਹ ਚ ਪੁਲਿਸ ਨੂੰ ਕੀ ਇਤਰਾਜ਼ ਆ ਜੀ? ਫਿਰ ਵਿਦੇਸ਼ ਚ ਕਰ ਰਿਹਾ ਉਹ ਜੀ ਬੈਠਾ ਹੋ, ਤੁਸੀਂ ਅੰਮ੍ਰਿਤਪਾਲ ਨਾਲ ਜੋੜੀ ਜਾਂਦੇ ਹੋ। ਅੰਮ੍ਰਿਤਪਾਲ ਨੂੰ ਤੁਸੀਂ ਜੇ ਕੋਈ ਜੇਲ੍ਹ 'ਚ ਰੱਖਣਾ ਚਾਹੁੰਦੇ ਹੋ ਤਾਂ ਕੋਈ ਵੱਡਾ ਕੇਸ ਦਰਜ ਕਰੋ ਉਹਦੇ ਤੇ ਕੋਈ ਨਾ ਕੋਈ ਹੋਰ। ਐਨ ਐਸ ਏ ਤੁਸੀਂ ਲਾਏ, ਯੂਪੀ ਲਾ ਦਿਓ, ਹੋਰ ਕੋਈ ਵੱਡਾ ਕੇਸ ਲਾ ਦਿਓ, ਇੰਟਰਨੈਸ਼ਨਲ ਲੈਵਲ ਤੇ ਕੇਸ ਲੱਭ ਲਓ ਕੋਈ ਨਾ ਕੋਈ। ਤੁਸੀਂ ਤੁਹਾਡੇ ਸਾਹਮਣੇ ਹੀ ਆ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਦੇ ਉੱਤੇ ਜਿਹੜੇ ਸਾਡੇ ਸੁਨੀਲ ਜਾਖੜ ਭਾਜਪਾ ਦੇ ਪ੍ਰਧਾਨ ਨੇ, ਪਹਿਲਾਂ ਉਹ ਬਕਾਇਦਾ ਤੌਰ ਤੇ ਮਲਾਈ ਖਾਂਦੇ ਰਹੇ ਕਾਂਗਰਸ ਕੋਲੋਂ, ਤੇ ਜਦੋਂ ਉੱਥੇ ਮਲਾਈ ਮੁੱਕ ਗਈ ਤੇ ਛਾਲ ਮਾਰ ਕੇ ਭਾਜਪਾ ਜਾ ਕੇ ਇੱਥੇ ਪ੍ਰਧਾਨ ਬਣ ਗਏ ਤੇ ਕਹਿੰਦੇ ਜੀ ਵੇਖੋ ਇਹ ਅਕਾਲੀਓ, ਇੱਕ ਮੰਚ ਤੇ ਇਕੱਠੇ ਹੋ ਜਾਓ, ਕਿਤੇ ਇਹ ਨਾ ਹੋਵੇ ਵੀ ਪੰਜਾਬ ਦੇ ਜਿਹੜੀ ਸਿਆਸਤ ਉਹਦੀ ਕੋਈ ਇੰਤਕਾਲ ਕੀ ਆਪਣੇ ਨਾਲ ਹੋਰ ਕਰਾ ਜੇ। ਉਹਨਾਂ ਦਾ ਵੀ ਸਿੱਧਾ ਨਿਸ਼ਾਨਾ ਅੰਮ੍ਰਿਤਪਾਲ ਸੀ ਵੀ ਅੰਮ੍ਰਿਤਪਾਲ ਨਾ ਕਰਾ ਜੇ। ਅੱਜ ਦੀ ਡੇਟ ਦੇ ਵਿੱਚ ਅਠਾਰਾਂ ਹਲਕਿਆਂ ਦੇ ਵਿੱਚ ਤੂਤੀ ਬੋਲਦੀ ਦੋ ਜਣਿਆਂ ਦੀ ਨਾ, ਭਾਈ ਅੰਮ੍ਰਿਤਪਾਲ ਦੀ ਵੀ ਬੋਲਦੀ ਆ ਤੇ ਭਾਈ ਬਕਾਇਦਾ ਤੌਰ ਤੇ ਸਰਬਜੀਤ ਸਿੰਘ ਦੀ ਬੋਲਦੀ। ਅਠਾਰਾਂ ਹਲਕਿਆਂ ਦੇ ਵਿੱਚ ਵੋਟਾਂ ਪਈਆਂ ਨਾ ਉਹਨਾਂ ਨੂੰ। ਇਸ ਕਰਕੇ ਭਾਈ amritpal singh ਨੂੰ ਸਰਕਾਰ ਬਦਨਾਮ ਕਰਦਾ ਕੋਈ ਵੀ ਮੌਕਾ ਆਪਣਾ ਨਹੀਂ ਖਿਜਾਉਂਦੀ, ਕਿਸੇ ਨਾ ਕਿਸੇ ਤਰੀਕੇ ਨਾਲ ਉਹਦਾ ਨਾਂ ਚਮਕਾਈ ਰੱਖਣਾ ਚਾਹੁੰਦੀ ਹੈ ਜੀ।
ਜੀ ਬਿਲਕੁਲ। ਇਹਦੇ ਨਾਲ ਹੁਣ ਇੱਕ ਵਾਰੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਗੱਲ ਕਰ ਲਈਏ, ਕਿਉਂਕਿ SGPC ਦੀ ਮੀਟਿੰਗ 'ਚ ਇੱਕ ਜ਼ਿਕਰ ਹੋਇਆ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ, ਖਾਸ ਤੌਰ ਦੇ ਉੱਤੇ ਮੀਰੀ ਪੀਰੀ ਅਕੈਡਮੀ ਦਾ ਜ਼ਿਕਰ ਹੋਇਆ, ਉਸ ਦੀ ਜ਼ਮੀਨ ਦਾ ਜ਼ਿਕਰ ਹੋਇਆ। ਇਹ ਵੀ ਆਪਾਂ ਵੇਰਵੇ ਸਹਿਤ ਗੱਲ ਕਰੀਏ ਪੱਟੀ ਸਾਹਿਬ।
ਵੇਖੋ, ਜਿਹੜੀ ਮੀਰੀ ਪੀਰੀ ਅਕੈਡਮੀ ਹੈ ਜੀ, Miri Piri Institute Medical Science and Research
ਜੀ,
ਇਹ ਦੋ ਹਜ਼ਾਰ ਦੋ ਦੇ ਵਿੱਚ ਸਥਾਪਿਤ ਕੀਤੀ ਗਈ ਸੀ, ਜਦੋਂ ਪੰਜਾਬ ਦੇ ਵਿੱਚ ਉਸ ਟਾਈਮ ਦੇ ਵਿੱਚ ਹਰਿਆਣੇ ਦੇ ਵਿੱਚ ਬਕਾਇਦਾ ਤੌਰ ਤੇ ਚੌਟਾਲਿਆਂ ਦੀ ਸਰਕਾਰ ਸੀ ਤੇ ਪੰਜਾਬ ਦੇ ਵਿੱਚ ਉਸ ਟਾਈਮ ਤੇ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੀ ਸੀ ਉਹ ਬਾਦਲਾਂ ਦੀ ਸਰਕਾਰ ਸੀ। ਚਲੋ ਫਰਵਰੀ ਫਰਵਰੀ ਮਾਰਚ ਦੇ ਵਿੱਚ ਸਰਕਾਰ ਚਲੀ ਗਈ ਇਹਨਾਂ ਦੀ। ਇਹਨਾਂ ਨੇ ਚੌਟਾਲਿਆਂ ਨਾਲ ਰਲ ਕੇ ਉੱਥੇ ਮੀਰੀ ਪੀਰੀ ਜਿਹੜੀ ਅਕੈਡਮੀ, ਮੀਰੀ ਪੀਰੀ ਜਿਹੜੀ ਇੰਸਟੀਚਿਊਟ ਆ, ਉਹਦੀ ਸਤਾਈ ਏਕੜ ਜ਼ਮੀਨ ਇੱਕ ਮੁਸਲਮਾਨ ਜਿਹੜਾ ਸੀ ਸ਼ਰਧਾਲੂ ਨੇ ਗੁਰੂ ਘਰ ਨਾਲ ਕੀਤੀ ਸੀ।
ਉਹਦੇ ਵਿੱਚੋਂ ਪੰਜੀ ਏਕੜ ਜ਼ਮੀਨ ਬਕਾਇਦਾ ਤੌਰ ਤੇ ਮੀਰੀ ਪੀਰੀ ਇੰਸਟੀਚਿਊਟ ਨੂੰ ਲੀਜ਼ ਤੇ ਦੇ ਦਿੱਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੀਜ਼ ਕਰਦੀ ਹੈ। ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਸਕੱਤਰ ਰਘਬੀਰ ਸਿੰਘ ਹੋਰੀ ਬਕਾਇਦਾ ਤੌਰ ਤੇ ਰਿਸੀਵਰ ਸਨ ਉਸ ਗੁਰਦੁਆਰੇ ਦੇ, ਲੇਕਿਨ ਉਹਨਾਂ ਨੇ ਨਾ ਕਰਤੀ ਵੀ ਗੁਰੂ ਘਰ ਦੀ ਜ਼ਮੀਨ ਮੈਂ ਕਿਸੇ ਵੀ ਪ੍ਰਾਈਵੇਟ ਟਰਸਟ ਨੂੰ ਨਹੀਂ ਦੇਣੀ, ਤੇ ਉਹਨਾਂ ਤੇ ਕਈ ਕੇਸ ਬਣਾਏ, ਕਸ਼ ਕਈ ਕੁਛ ਕੀਤਾ ਇਹਨਾਂ ਨੇ। ਉਹ ਸੁਪਰੀਮ ਕੋਰਟ ਤੋਂ ਵਾਪਸ ਨੌਕਰੀ ਚ ਆਏ। ਇਹਨਾਂ ਨੇ ਕੀ ਕੀਤਾ ਫਿਰ, ਚੌਟਾਲਿਆਂ ਦਾ ਰਾਜ ਸੀ ਤੇ ਉੱਥੇ SGPC ਇਹਨਾਂ ਦੇ ਕਬਜ਼ੇ ਸੀਗੇ। ਇਹਨਾਂ ਨੇ ਬਕਾਇਦਾ ਤੌਰ ਤੇ ਫਿਰ ਉਹ ਜਿਹੜੀ ਜ਼ਮੀਨ ਸੀਗੀ ਉਹਦੇ ਤੇ ਆਪਣਾ ਰਿਸੀਵਰ ਲਾ ਕੇ, ਤੇ ਬਡੂੰਗਰ ਸਾਹਿਬ ਦਾ ਸਮਾਂ ਸੀ ਕਿਰਪਾਲ ਸਿੰਘ ਬਡੂੰਗਰ ਦਾ, ਉਹ ਪੰਜੀ ਏਕੜ ਦੀ ਜਿਹੜੀ ਜ਼ਮੀਨ ਸੀ ਉਹਦਾ ਇੱਕ ਟਰਸਟ ਬਣਾਇਆ ਤੇ ਟਰਸਟ ਦੇ ਜਿਹੜੇ ਚੇਅਰਮੈਨ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਬਾਕੀ ਜਿਹੜੇ ਮੈਂਬਰ ਸਨ ਉਹ ਸਾਰੇ ਇਹਨਾਂ ਦੇ ਪਰਿਵਾਰਕ ਮੈਂਬਰ ਸਨ। ਇਹਨਾਂ ਦੀ ਪਤਨੀ ਸੀ, ਇਹਨਾਂ ਦੀ ਨੂੰਹ ਸੀ, ਇਹਨਾਂ ਦਾ ਮੁੰਡਾ ਸੀ, ਇਹ ਸਾਰੇ ਮੈਂਬਰ ਸਨ। ਉਹਦੇ ਉੱਤੇ ਸੌ ਕਰੋੜ ਰੁਪਈਆ ਬਕਾਇਦਾ ਤੌਰ ਤੇ ਲੋਨ ਲਿਆ ਗਿਆ ਤੇ ਬੈਂਕ ਨੇ ਤੀਹ ਏਕੜ ਜ਼ਮੀਨ ਜਿਹੜੀ ਸੀ ਉਹ ਆਪਣੇ ਹੱਥ ਤੇ ਰਹਿਣ ਕੀਤੀ ਸੀ। ਉਹ ਰਹਿਣ ਜਦੋਂ ਕੀਤੀ ਤੇ ਜਦੋਂ ਬੈਂਕ ਨੂੰ ਪੁੱਛਿਆ ਗਿਆ ਵੀ ਸੌ ਕਰੋੜ ਅਮਾਉਂਟ ਤੇ ਬਹੁਤ ਜ਼ਿਆਦੀ ਹੈ, ਤੁਸੀਂ ਜ਼ਮੀਨ ਬਹੁਤ ਘੱਟ ਰਹਿਣ ਕੀਤੀ ਹੈ, ਤੇ ਬੈਂਕ ਨੇ ਇੰਨੀ ਗੱਲ ਕਹੀ ਸੀ ਪਾਰਟੀ ਬਹੁਤ ਸਾਊਂਡ ਹੈ ਸ਼੍ਰੋਮਣੀ ਕਮੇਟੀ, ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਟਰਸਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਜਿਹਨੂੰ ਲੀਜ਼ ਤੇ ਸੌ ਸੌ ਵਾਸਤੇ ਜ਼ਮੀਨ ਦਿੱਤੀ ਸੀਗੀ ਤੇ ਪੈਸੇ ਸੌ ਕਰੋੜ ਰੁਪਈਆ ਉਹ ਟਰਸਟ ਨੂੰ ਚਲੇ ਗਏ ਤੇ ਉਹਦੀਆਂ ਕਿਸ਼ਤਾਂ SGPC ਭਰਦੀ ਰਹੀ। ਉਹ ਟਰਸਟ ਜਿਹੜਾ ਮੀਰੀ ਪੀਰੀ ਇੰਸਟੀਚਿਊਟ ਆ, ਇਹ ਹੁਣ ਬਣ ਕੇ ਤਿਆਰ ਹੋ ਗਈ ਕੁਛ ਨਾ ਕੁਛ ਹਿੱਸਾ ਦਾ। ਉੱਥੇ ਇੱਕ ਹਸਪੀਟਲ ਚੱਲਦਾ ਵਾ ਜਿਹਦੇ ਵਿੱਚ ਪਹਿਲਾਂ ਇਹ ਗੋਡੇ ਰਿਪਲੇਸ ਕਰਦੇ ਸੀ, ਹੁਣ ਸਟੰਟ ਪਾਉਣੇ ਸ਼ੁਰੂ ਕਰ ਦਿੱਤੇ ਆ। ਇਹ ਚਾਹੁੰਦੇ ਆ ਵੀ ਉੱਥੇ ਅਸੀਂ ਕੀ ਮੈਡੀਕਲ ਕਾਲਜ ਖੋਲ੍ਹਣਾ ਸੀ, ਮੈਡੀਕਲ ਕਾਲਜ ਦੇ ਨਾਲ ਹਸਪੀਟਲ ਹੋਣਾ ਚਾਹੀਦਾ, ਨਾਲ ਹੋਰ ਇਮਾਰਤਾਂ ਵੀ ਹੋਣੀ ਚਾਹੀਦੀਆਂ। ਹਰ ਸਾਲ ਸ਼੍ਰੋਮਣੀ ਕਮੇਟੀ ਇਸ ਪ੍ਰਾਈਵੇਟ ਟਰਸਟ ਨੂੰ ਬਕਾਇਦਾ ਤੌਰ ਤੇ ਅੱਠ ਕਰੋੜ ਰੁਪਇਆ ਦਿੰਦੀ ਆ। ਐਤਕੀ ਐਤਕੀ ਵੀ ਅੱਠ ਕਰੋੜ ਰੁਪਇਆ ਦਿੱਤਾ ਵਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਆ ਵੀ ਇਹ ਪ੍ਰਾਪਰਟੀ ਕਿਸੇ ਹੋਰ ਦੀ ਨਹੀਂ, ਇਹ ਪ੍ਰਾਪਰਟੀ ਹਰਿਆਣਾ ਕਮੇਟੀ ਦੀ ਆ ਤੇ ਕਮੇਟੀ ਨੂੰ ਮਿਲਣੀ ਚਾਹੀਦੀ। ਇਹ ਪ੍ਰਾਪਰਟੀ ਉਹਨਾਂ ਦੀ ਨਹੀਂ। ਤੇ ਹਰਿਆਣਾ ਕਮੇਟੀ ਵਾਲੇ ਝੀਂਡਾ ਸਾਹਿਬ ਦੀ ਅਗਵਾਈ ਹੇਠ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਨੇ ਬਾਬਾ ਦਾਦੂਵਾਲ ਨੂੰ ਨਾਲ ਲੈ ਕੇ ਸਾਰੇ ਮਿਲਦੇ ਨੇ, ਉਹਨਾਂ ਨੂੰ ਕਹਿੰਦੇ ਜੀ ਸਾਨੂੰ ਇਹਦਾ ਕਬਜ਼ਾ ਦਿੱਤਾ ਹੋਇਆ, ਜ਼ਮੀਨ ਸਾਡੀ ਹੈ।
ਉਸ ਚੀਜ਼ ਨੂੰ ਲੈ ਕੇ ਅੱਜ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਵੀ ਉਹਨਾਂ ਨੂੰ ਇਹ ਜ਼ਿਆਦਤੀ ਨਹੀਂ ਕਰਨੀ ਚਾਹੀਦੀ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜ਼ਮੀਨ ਅਸੀਂ ਮੰਨਦੇ ਹਾਂ, ਲੇਕਿਨ ਇਹ ਵੀ ਦੱਸ ਦਿਓ ਨਾ ਟਰਸਟ ਕਿਹਦਾ ਉੱਥੇ, ਕੀ ਟਰਸਟ ਤੁਸੀਂ ਭੰਗ ਕਰਤਾ, ਸ਼੍ਰੋਮਣੀ ਕਮੇਟੀ ਨੇ ਕਰਤਾ, ਸ਼੍ਰੋਮਣੀ ਕਮੇਟੀ ਕੋਲੇ ਕਿ ਕਿਸੇ ਹੋਰ ਕੋਲੇ ਆ? ਜੇ ਪ੍ਰਾਈਵੇਟ ਟਰਸਟ ਆ, ਬਾਦਲਾਂ ਟਰਸਟ, ਫਿਰ ਉਹ ਮਾਲਕ ਕਿਉਂ ਹੁਣ ਉੱਥੇ? ਉਹਦੇ ਵਿੱਚ ਉਮੀਦ ਆ ਵੀ ਆਉਣ ਵਾਲੇ ਦਿਨਾਂ 'ਚ ਉਹ ਟਰਸਟ ਦੀ ਲੀਜ ਭੰਗ ਕਰਕੇ ਲੀਜ ਜਿਹੜੀ ਸੀ ਉਹਨੂੰ ਖਤਮ ਕਰਕੇ ਹਰਿਆਣਾ ਕਮੇਟੀ ਉਹਦਾ ਕਬਜ਼ਾ ਲਵੇਗੀ ਤਾਂ ਉਹ ਜਿਹੜੀ ਜਾਇਦਾਦ ਉਹ ਹਰਿਆਣਾ ਕਮੇਟੀ ਦੀ ਬਣ ਜਾਏਗੀ।
ਹੂੰ
ਉਹ SGPC ਕਹਿੰਦੀ ਉੱਥੇ ਪੈਸੇ ਬੜੇ ਖਰਚ ਹੋਣੇ ਆ, ਕੋਈ ਗੱਲ ਨਹੀਂ, ਹਰਿਆਣਾ ਕਮੇਟੀ ਕੋਲ ਬੜੇ ਪੈਸੇ ਹੈਗੇ, ਉਹ ਪੈਸੇ ਖਰਚ ਕਰਨ ਦੇ ਕਾਬਲ ਹੈਗੇ ਨੇ। ਉਹਨਾਂ ਕੋਲ ਗੁਰਦੁਆਰੇ ਬਵੰਜਾ, ਇੱਕ ਨਹੀਂ ਬਵੰਜਾ ਗੁਰਦੁਆਰੇ ਆ ਹਰਿਆਣਾ ਕਮੇਟੀ ਕੋਲ। ਇਸ ਕਰਕੇ ਇਹ ਕੋਸ਼ਿਸ਼ ਕਰ ਰਹੇ ਨੇ ਉਹਨੂੰ ਬਚਾਉਣ ਦੀ, ਲੇਕਿਨ ਹਰਿਆਣਾ ਕਮੇਟੀ ਉਹ ਇਹਨਾਂ ਕੋਲੋਂ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਪ੍ਰਾਈਵੇਟ ਟਰਸਟ ਇੱਥੇ ਜਿਹੜਾ ਵਾ ਜਿਹੜੀ ਗੁਰਦੁਆਰੇ ਦੀ ਜ਼ਮੀਨ ਤੇ ਆਪਣਾ ਟਰਸਟ ਨਹੀਂ ਚਲਾ ਸਕਦਾ। ਜੀ
ਜੀ ਬਿਲਕੁਲ। ਇਹਦੇ ਨਾਲ ਨਾਲ ਆਪਾਂ ਇੱਕ ਹੋਰ ਗੱਲ ਡਿਸਕਸ ਕਰ ਲੈਂਦੇ ਹਾਂ ਪੱਟੀ ਸਾਹਿਬ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਦੁਬਾਰਾ ਮੰਗ ਉੱਠੀ ਹੈ ਔਰ SGPC ਵੱਲੋਂ ਕੀਤੀ ਗਈ ਹੈ। ਇਹ ਪਹਿਲਾਂ ਵੀ ਹੁੰਦੀ ਆਈ ਹੈ, ਸਿਆਸੀ ਤੌਰ ਦੇ ਉੱਤੇ, ਗੈਰ ਸਿਆਸੀ ਤੌਰ ਦੇ ਉੱਤੇ, ਪੰਥਕ ਤੌਰ ਦੇ ਉੱਤੇ ਵੀ ਹੁੰਦੀ ਹੈ। SGPC ਨੇ ਦੁਬਾਰਾ ਕਰ ਲਈ ਹੈ, ਐਤਕੀ ਵਾਰੀ ਕਿਵੇਂ ਵਿਲੱਖਣ ਹੈ, ਇਹਦੇ ਬਾਰੇ ਵੀ ਦੱਸਿਓ।
ਦੇਖੋ, ਹਰ ਮੀਟਿੰਗ ਦੇ ਵਿੱਚ ਮੈਨੂੰ ਯਾਦ ਆ ਵੀ ਦੋ ਹਜ਼ਾਰ ਸਨ ਦੇ ਵਿੱਚ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਲੋਹ ਪੁਰਸ਼ ਵਜੋਂ ਜਾਣੇ ਜਾਂਦੇ ਸਿੱਖ ਸਿਆਸਤ ਦੇ ਵਿੱਚ ਐਡਵ ਸਰਦਾਰ ਜਥੇਦਾਰ ਜਗਦੇਵ ਸਿੰਘ ਤਲਵੰਡੀ ਬਣਦੇ ਨੇ, ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਸ਼੍ਰੋਮਣੀ ਕਮੇਟੀ ਇੱਕ ਪਲੰਦਾ ਚੁੱਕੀ ਫਿਰਦੇ। ਉਹ ਕਹਿੰਦਾ ਇਹ ਕੀ ਨੇ? ਉਹ ਕਹਿੰਦਾ ਇਹ ਮਤੇ ਨੇ। ਔਰ ਉਸ ਬੰਦੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿੱਖਾਂ ਦੀ ਪਾਰਲੀਮੈਂਟ ਦੇ ਜਿਹੜੀ ਸੀ ਸਟੇਜ ਤੇ ਬਹਿ ਕੇ ਇੰਨੀ ਗੱਲ ਕਹੀ ਸੀਗੀ, ਇਹੋ ਜਿਹੇ ਮਤੇ ਗੱਡਿਆਂ ਦੇ ਗੱਡੇ ਪਾਸ ਕਰ ਲਓ ਤੇ ਕਮਰਿਆਂ ਦੇ ਕਮਰੇ ਭਰ ਲਓ, ਕੱਖ ਹੋਣ ਵਾਲੇ ਦੇ ਜਿੰਨਾ ਚਿਰ ਤੁਸੀਂ ਤੋਂ ਸਰਕਾਰ ਦੀ ਧੌਣ ਤੇ ਗੋਡਾ ਨਹੀਂ ਰੱਖਦੇ। ਇਹ ਮਤੇ ਪਾਸ ਕਿਸੇ ਕੁਛ ਨਹੀਂ ਬਣਨਾ। ਬਿਲਕੁਲ ਠੀਕ ਕਿਹਾ ਸੀ ਉਹਨਾਂ। ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ 'ਚ ਕੀ ਇਹ ਮੰਗ ਕਰਨਾ ਬੰਦੀ ਸਿੰਘ ਰਿਹਾ ਹੋ ਜਾਣਗੇ? ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਉੱਨੀ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ, ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਅਸੀਂ ਅੱਠ ਬੰਦੀ ਸਿੰਘ ਤੇ ਉਹਨੂੰ ਰਿਹਾ ਕਰਨ ਦਾ ਫੈਸਲਾ ਕੀਤਾ ਤੇ ਬਕਾਇਦਾ ਤੌਰ ਤੇ ਭਾਈ ਰਾਜੋਆਣਾ ਦੀ ਫਾਂਸੀ ਜਿਹੜੀ ਉਮਰ ਕੈਦ 'ਚ ਤਬਦੀਲ ਕਰਨ ਦੀ ਗੱਲ ਕੀਤੀ। ਹੁੰਦਾ ਕੀ ਆ, ਉਹਦਾ ਨੋਟੀਫਿਕੇਸ਼ਨ ਵੀ ਹੋ ਜਾਂਦਾ ਵਾ। ਤੇ ਦੋ ਹਜ਼ਾਰ ਵੀਹ ਦੇ ਵਿੱਚ ਦੋ ਹਜ਼ਾਰ ਇੱਕੀ ਦੀ ਗੱਲ, ਵੀਹ ਚ ਮੋਰਚਾ ਲੱਗ ਜਾਂਦਾ ਕਿਸਾਨਾਂ ਦਾ। ਜਦੋਂ ਇਹ ਮੋਰਚਾ ਲੱਗ ਜਾਂਦਾ ਦੋ ਹਜ਼ਾਰ ਇੱਕੀ ਦੇ ਵਿੱਚ ਬਕਾਇਦਾ ਤੌਰ ਤੇ ਅਕਾਲੀ ਦਲ ਜਿਹੜਾ ਵਾ ਭਾਜਪਾ ਨਾਲੋਂ ਤੋੜ ਵਿਛੋੜਾ ਕਰ ਲੈਂਦਾ, ਤੇ ਉਦੋਂ ਮੁੜ ਕੇ ਇਹ ਜਿਹੜਾ ਨੋਟੀਫਿਕੇਸ਼ਨ ਸੀਗਾ ਇਹ ਸਰਕਾਰ ਵਾਪਸ ਲੈ ਲੈਂਦੀ ਹੈ। ਕੇਂਦਰ ਸਰਕਾਰ ਜਦੋਂ ਵਾਪਸ ਲੈ ਜਾਂਦੀ ਆ ਤੇ ਇਹ ਉਦੋਂ ਤੋਂ ਕਦੀ ਬਾਰ-ਬਾਰ ਕਦੀ ਮੰਗ ਪੱਤਰ ਦੇਣ ਜਾਂਦੇ ਆ। ਤੁਹਾਨੂੰ ਪਤਾ ਹੋਏਗਾ ਪੰਜੀ ਲੱਖ ਲੋਕਾਂ ਕੋਲ ਦਸਤਖਤ ਕਰਾਏ ਸੀ ਵੀ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਹ ਜਿਹੜੇ ਫਾਰਮ ਭਰੇ ਨੇ ਲੋਕਾਂ ਦੇ, ਜਿਨ੍ਹਾਂ ਮੰਗ ਕੀਤੀ ਆ, ਉਹਨਾਂ ਦੀ ਰਾਏ ਅਸੀਂ ਪਹਿਲਾਂ ਦੇਣ ਵਾਸਤੇ ਗਏ। ਇਹ ਗਵਰਨਰ ਨੂੰ ਅਗਲੇ ਅੱਗੇ ਜਾਣ ਨਹੀਂ ਦਿੱਤੇ, ਮੁੜ ਕੇ ਲੈ ਕੇ ਰਾਸ਼ਟਰਪਤੀ ਗਏ, ਫਿਰ ਨਹੀਂ ਜਾਣ ਦਿੱਤਾ। ਅਗਲਾ ਜਾਓ ਘਰ ਨੂੰ ਇੱਥੋਂ। ਅੱਜ ਵੀ ਉਹ ਫਾਰਮ ਜਿਹੜੇ ਇੰਨੀ ਮਿਹਨਤ ਨਾਲ ਤਿਆਰ ਕੀਤੇ ਸੀ, ਲੱਖਾਂ ਰੁਪਈਆ ਖਰਚ ਕੀਤਾ ਗਿਆ ਸੀ ਉਹਨਾਂ ਦੇ ਉੱਤੇ, ਤੇ ਉਹ ਅੱਜ ਰਕਾਬਗੰਜ ਸਾਹਿਬ ਦੀ ਸਰਾਂ ਦੇ ਇੱਕ ਗੁਰ ਸਰਾਂ ਦੇ ਕਮਰੇ 'ਚ ਜਿਹੜੇ ਰੁਲ ਰਹੇ ਨੇ। ਇੰਨੀ ਗੱਲ ਕਹਿ ਦੇਣੀ ਬੈਠੇ ਜੀ ਬੰਦੀ ਸਿੰਘ ਰਿਹਾ ਕਰ ਤੋਂ, ਏਦਾਂ ਗੱਲ ਨਹੀਂ ਬਣਨੀ। ਮੈਂ ਕਈ ਵਾਰੀ ਕਿਹਾ ਵੀ ਪੰਜਾਬ ਦੇ ਜੇ ਮਸਲੇ ਹੱਲ ਕਰਨੇ ਆ ਤੇ ਉੱਥੇ ਭਾਖੜਾ ਨੰਗਲ ਭਾਖੜਾ ਡੈਮ ਤੇ ਧਰਨਾ ਦੇਣਾ ਨਹੀਂ ਹੱਲ ਹੋਣੇ। ਜੇ ਪੰਜਾਬ ਦੇ ਮਸਲੇ ਹੱਲ ਕਰਨੇ ਆ ਤੇ ਪੰਜਾਬ ਦੇ ਵੀਹ ਐਮਪੀ ਨੇ, ਸੱਤ ਰਾਜ ਸਭਾ ਦੇ ਮੈਂਬਰ ਨੇ ਤੇ ਤੇਰਾਂ ਲੋਕ ਸਭਾ ਮੈਂਬਰ ਨੇ। ਇੱਕ ਸੌ ਸਤਾਰਾਂ ਸਾਡੇ ਮੁੱਖ ਮੰਤਰੀ ਸਟੇਟ ਸਮੇਤ ਜਿਹੜੇ ਐਮਐਲਏ ਨੇ, ਇਹ ਸਾਰੇ ਦੇ ਸਾਰੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਨਾਲ ਲੈ ਕੇ ਪ੍ਰਧਾਨ ਮੰਤਰੀ ਦੇ ਬੂਹੇ ਅੱਗੇ ਬਹਿ ਜਾਣ ਤੇ ਉਹ ਮਜਬੂਰ ਹੋ ਜਾਣਗੇ ਤੁਹਾਡੀ ਗੱਲ ਸੁਣਨ ਵਾਸਤੇ ਵੀ ਪੰਜਾਬ ਹੁਣ ਇਕੱਠਾ ਹੋ ਗਿਆ, ਇਹਨਾਂ ਦੀ ਗੱਲ ਸੁਣਨੀ ਪੈਣੀ ਤੇ ਜੋ ਮਰਜ਼ੀ ਮਨਾ ਲਿਓ ਤੁਸੀਂ। ਲੇਕਿਨ ਸਾਡੇ ਇੱਕ ਬੜੀ ਬਿਮਾਰੀ ਆ, ਹਰ ਕੋਈ ਕਹਿੰਦਾ ਬਿੱਲਾ ਮੇਰੇ ਮੋਢੇ ਤੇ ਲੱਗਣਾ ਚਾਹੀਦਾ, ਮੈਂ ਕਰਾਇਆ, ਮੈਂ ਜ਼ਿਆਦੀ ਆ ਤੇ ਤੂੰ ਨਹੀਂ ਹੈਗੀ, ਮੈਂ ਜ਼ਿਆਦੀ, ਮੈਂ ਕਰਕੇ ਇੱਥੇ ਕੰਮ ਕੋਈ ਹੁੰਦਾ ਨੀ ਗਾ। ਇਸ ਕਰਕੇ ਜਿਹੜੀ ਅੱਜ ਇਹਨਾਂ ਗੱਲ ਕਹੀ ਆ ਵੀ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸਾਲ ਆ ਰਿਹਾ, ਜਿਹਦੇ ਬਾਰੇ ਕਿਹਾ ਜਾਂਦਾ ਇਸ਼ਕੋਂ ਵੀ ਬਹੁਤ ਅੱਗੇ ਪਹੁੰਚੇ ਜਨੂਨ ਦਿਲ ਤੇਰਾ, ਇਸ਼ਕ ਦੀ ਖਾਤਰ ਸਾਂਝਾ ਡੁੱਲੇ ਖੂਨ ਤੇਰਾ। ਕੋਈ ਕਹਿੰਦਾ ਜੀ ਇਹ ਹਿਊਮਨ ਰਾਈਟਸ ਦਾ ਮਾਮਲਾ ਸੀ, ਨਹੀਂ, ਇੱਕ ਧਰਮ ਨੂੰ ਬਚਾਉਣ ਦਾ ਮਾਮਲਾ ਸੀ, ਮੁਸਲਮ ਹਿੰਦੂ ਧਰਮ ਨੂੰ ਬਚਾਉਣ ਦਾ ਮਾਮਲਾ ਸੀਗਾ। ਗੁਰੂ ਸਾਹਿਬ ਦੀ ਸ਼ਹਾਦਤ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਹੋਈ ਸੀਗੀ। ਉਹਦਾ ਤਿੰਨ ਸੌ ਪੰਜਾਹ ਸਾਲਾ ਗੁਰੂ ਸਾਹਿਬ ਦਾ, ਭਾਈ ਮਤੀ ਸਾਹਿਬ ਤੇ ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸਾਰਿਆਂ ਦਾ ਤਿੰਨ ਸੌ ਪੰਜਾਹ ਸਾਲਾ ਮਨਾਇਆ ਜਾ ਰਿਹਾ ਕਿ ਨਵੰਬਰ ਦੇ ਵਿੱਚ। ਤੇ ਇੱਕ ਤਰਲਾ ਮਾਰਿਆ ਵਾ ਧਾਮੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਵੀ ਚਲੋ ਹੁਣ ਹੀ ਤੁਸੀਂ ਰਿਹਾ ਕਰਦੇ, ਉਦੋਂ ਤੇ ਨਹੀਂ ਕੀਤਾ ਤੇ ਹੁਣ ਵੀ ਤੇ ਉਹੀ ਗੁਰੂ ਸਾਹਿਬ ਜਿਨ੍ਹਾਂ ਦੇ ਕਰਕੇ ਤੁਸੀਂ ਬਕਾਇਦਾ ਤੌਰ ਤੇ ਜੋ ਪ੍ਰਧਾਨ ਮੰਤਰੀ ਤੇ ਨਰਿੰਦਰ ਮੋਦੀ ਹੋ। ਸਾਹਿਬ ਸਿੰਘ ਜੀ, ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਡਸਾਈ ਸਰਕਾਰ ਬਣਦੀ ਤੇ ਉਦੋਂ ਪਹਿਲਾਂ ਇੱਕ ਬੜਾ ਵੱਡਾ ਰੈਲਾ, ਰੈਲੀ ਦੀ ਰੈਲਾ ਹੁੰਦਾ ਲੁਧਿਆਣੇ ਦੀ ਜਿਹੜੀ ਸਟੇਡੀਅਮ ਦੇ ਵਿੱਚ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਲੁਧਿਆਣੇ ਦਾ ਜ਼ਿਲ੍ਹਾ ਪ੍ਰਧਾਨ ਜਿਹੜਾ ਸੁਰਜਨ ਸਿੰਘ ਠੇਕੇਦਾਰ ਹਾਥੀ ਤੇ ਬਿਠਾ ਕੇ ਲੈ ਕੇ ਜਾਂਦਾ ਉਹਦੇ ਵਿੱਚ, ਰੈਲੀ ਦੇ ਵਿੱਚ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ। ਲੋਕ ਫੁੱਲ ਬਰਸਾਉਂਦੇ ਨੇ, ਪ੍ਰਧਾਨ ਸਾਹਿਬ ਜਾ ਰਹੇ ਨੇ। ਉਸ ਸਟੇਜ ਤੇ ਬਕਾਇਦਾ ਤੌਰ ਤੇ ਜਿਹੜੇ ਜੈ ਪ੍ਰਕਾਸ਼ ਨਰਾਇਣ ਵੀ ਆਇਆ, ਉਸ ਸਟੇਜ ਤੇ ਅਡਵਾਨੀ ਵੀ ਬੈਠਾ, ਉਸ ਸਟੇਜ ਤੇ ਅਟਲ ਬਿਹਾਰੀ ਵਾਜਪਾਈ ਵੀ ਬੈਠਾ। ਇਹ ਸਾਰੀਆਂ ਸਪੀਚਾਂ ਹੁੰਦੀਆਂ ਨੇ। ਤੇ ਲਾਲੂ ਭਾਜੀ ਉਦੋਂ ਉੱਭਰਦੇ ਲੀਡਰ ਸੀ, ਤੇ ਲੀਡਰ ਬਹੁਤੇ ਵੱਡੇ ਬਣੇ ਨਹੀਂ ਸੀਗੇ। ਜਦੋਂ ਲਾਲੂ ਦੀ ਵਾਰੀ ਬਾਅਦ ਚ ਆਈ ਤੇ ਲਾਲੂ ਇੱਕ ਬੜਾ ਕਲਾਕਾਰ ਵਿਅਕਤੀ ਹੈ, ਉਹਨੇ ਉਸ ਟਾਈਮ ਤੇ ਕਿਹਾ ਸੀਗਾ, ਉਹਨੇ ਕਿਹਾ ਸੀ ਮੈਂ ਉਸ ਧਰਤੀ ਸੇ ਆਇਆ ਹੂੰ ਜਹਾਂ ਸੱਚ ਪੈਦਾ ਹੁਆ ਥਾ, ਮੈਂ ਉਸ ਧਰਤੀ ਸੇ ਆਇਆ ਹੂੰ ਜਹਾਂ ਗੁਰੂ ਗੋਬਿੰਦ ਸਿੰਘ ਪੈਦਾ ਹੁਏ ਥੇ। ਅੱਗੇ ਜਾ ਕੇ ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਨਾ ਹੋਤੇ ਤੇ ਲਾਲੂ ਪ੍ਰਸਾਦ ਯਾਦਵ ਨਾ ਹੋਤਾ। ਇੰਨੀ ਗੱਲ ਕਹਿਣ ਦੀ ਦੇਰ ਸੀਗੀ ਤੇ ਜਿਹੜੇ ਵਿਚਾਰੇ ਥੱਕੇ ਸੀ, ਊਂਘਦੇ ਸੀ, ਸਾਰੇ ਉੱਠ ਕੇ ਬਹਿ ਗਏ। ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਨਾ ਹੋਤੇ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾ ਹੋਤਾ, ਲਾਲ ਕ੍ਰਿਸ਼ਨ ਅਡਵਾਨੀ ਨਾ ਹੋਤਾ, ਅਟਲ ਬਿਹਾਰੀ ਵਾਜਪਾਈ ਨਾ ਹੋਤਾ, ਪ੍ਰਕਾਸ਼ ਸਿੰਘ ਬਾਦਲ ਨਾ ਹੋਤਾ, ਸੁਰਜੀਤ ਸਿੰਘ ਬਰਨਾਲਾ ਨਾ ਹੋਤਾ, ਜਗਦੇਵ ਸਿੰਘ ਤਲਵੰਡੀ ਨਾ ਹੋਤਾ, ਤੇ ਫਿਰ ਕੀ ਹੋਤਾ? ਗੁਰੂ ਗੋਬਿੰਦ ਸਿੰਘ ਨਾ ਹੋਤੇ ਤੇ ਫਿਰ ਲਾਲੂ ਵੀ ਖਾਂ ਹੋਤਾ ਤੇ ਸਭੀ ਖਾਂ ਹੀ ਖਾਂ ਦਿਖਾਈ ਦਿੱਤੇ, ਕੋਈ ਤੁਹਾਨੂੰ ਹਿੰਦੂ ਧਰਮ ਦਾ ਪੈਰੋਕਾਰ ਦਿਖਾਈ ਨਹੀਂ ਦਿੰਦਾ। ਇਹ ਲਾਲੂ ਦੇ ਸ਼ਬਦ ਨੇ ਉੱਨੀ ਸੌ ਸਤੱਤਰ ਦੇ ਵਿੱਚ ਸਾਂਝੇ ਕੀਤੇ ਤੇ ਉਸੇ ਗੁਰੂ ਸਾਹਿਬ ਦਾ ਹੀ ਤਿੰਨ ਸੌ ਪੰਜਾਹ ਸਾਲਾ ਮਨਾਇਆ ਜਾ, ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਵਾ, ਜਿਹਦੇ ਸ਼ਹੀਦੀ ਦਿਵਸ ਦੇ ਉੱਤੇ ਬਕਾਇਦਾ ਤੌਰ ਤੇ ਉੱਨੀ ਸੌ ਪਝੱਤਰ ਚ ਐਮਰਜੈਂਸੀ ਲੱਗੀ ਸੀ, ਐਮਰਜੈਂਸੀ। ਤੇ ਇੰਦਰਾ ਗਾਂਧੀ ਨੇ ਇੱਕ ਇਕੱਠ ਕੀਤਾ ਸੀ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਤੇ ਲੱਖਾਂ ਦੀ ਗਿਣਤੀ 'ਚ ਸਿੱਖ ਆ ਕੇ ਬੈਠੇ ਸੀ। ਤੇ ਜਦੋਂ ਉਹ ਆ ਕੇ ਸਟੇਜ ਤੇ ਬੋਲਣ ਲੱਗੀ ਤੇ ਕਹਿੰਦੀ ਜੇ ਮੈਨੂੰ ਪਤਾ ਹੁੰਦੀ ਇੰਨੀ ਵੱਡੀ ਗਿਣਤੀ ਸਿੱਖਾਂ ਨੇ ਆਉਣਾ ਤੇ ਮੈਂ ਘਰੋਂ ਦੂਰਬੀਨ ਲੈ ਕੇ ਆਉਂਦੀ। ਉਸ ਟਾਈਮ ਦੇ ਉੱਤੇ ਬਕਾਇਦਾ ਤੌਰ ਤੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਸੀ, ਉਹਨਾਂ ਕਿਹਾ ਬੀਬੀ ਜੀ ਸਾਨੂੰ ਦੂਰਬੀਨ ਨਾਲ ਨਹੀਂ ਨੰਗੀ ਅੱਖ ਨਾਲ ਵੇਖਿਆ ਕਰੋ, ਅਸੀਂ ਦੇਸ਼ ਭਗਤ ਵੀ ਹਾਂ, ਅਸੀਂ ਹਰ ਸਵਾਲ ਦਾ ਜਵਾਬ ਦੇਣ ਦੇ ਕਾਬਿਲ ਵੀ ਹਾਂ, ਤੇ ਸਾਡੇ ਨਾਲ ਇਹੋ ਜਿਹੀਆਂ ਫਰੇਬੀਆਂ ਨਾ ਕਰਿਆ ਕਰੋ। ਸਾਰੇ ਕਹਿੰਦੇ ਸੀ ਵੀ ਲਓ ਜੀ ਹੁਣ ਸੰਤ ਕਰਤਾਰ ਸਿੰਘ ਜਿਹੜੇ ਨੇ ਇਹ ਸ਼ਾਮਾਂ ਤੱਕ ਜੇਲ੍ਹ ਚੱਲਣਗੇ, ਐਮਰਜੈਂਸੀ ਲੱਗੀ। ਇੰਦਰਾ ਗਾਂਧੀ ਮੁਸਕਰਾ ਕੇ ਚਲ ਗਈ, ਸੰਤ ਜੀ ਤੁਸੀਂ ਠੀਕ ਕਹਿ ਰਹੇ।
ਇਹ ਆ ਸਾਡਾ ਕਿਰਦਾਰ। ਅੱਜ ਜੇ ਤੁਸੀਂ ਇਹ ਬਕਾਇਦਾ ਤੌਰ ਤੇ ਇਹ ਬਕਾਇਦਾ ਤੌਰ ਤੇ ਤੁਸੀਂ ਮੰਗ ਕੀਤੀ ਉਹਨਾਂ ਕੋਲੋਂ, ਤੁਹਾਡੀ ਮੰਗ ਤਾਂ ਸ਼ਾਇਦ ਨਾ ਸੁਣੀ ਜਾਵੇ। ਜੇ ਕਿਤੇ ਤੁਸੀਂ ਲਾਲੂ ਪ੍ਰਸਾਦ ਵਾਲਾ ਵਰਗਾ ਕੋਈ ਚਿੱਠਾ ਲਿਖ ਕੇ ਭੇਜੋ ਮੋਦੀ ਨੂੰ, ਸ਼ਾਇਦ ਕੋਈ ਉਹਦੇ ਮਨ ਦੇ ਵਿੱਚ ਰਹਿਮ ਆ ਜਾਏ ਵੀ ਵਾਕਿਆ ਹੀ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਾ ਹੁੰਦੀ, ਤੇ ਫਿਰ ਅੱਜ ਨਰਿੰਦਰ ਮੋਦੀ ਵੀ ਦੇਸ਼ ਦਾ ਪ੍ਰਧਾਨ ਮੰਤਰੀ ਨਾ ਹੁੰਦਾ। ਜੀ।
ਜੀ, ਇੱਕ ਬੇਅਦਬੀਆਂ ਨੂੰ ਲੈ ਕੇ ਕਾਨੂੰਨ ਬਣਾਉਣ ਵਾਸਤੇ ਦੋ ਸੌ ਇਕਤਾਲੀ ਦਿਨਾਂ ਲਈ ਇੱਕ ਨੌਜਵਾਨ ਜਿਹੜਾ ਉਹ ਇੱਕ ਟਾਵਰ ਦੇ ਉੱਤੇ ਚੜ੍ਹਿਆ ਹੋਇਆ ਤੇ ਅਜੇ ਤੱਕ ਪੱਟੀ ਸਾਹਿਬ ਗੱਲਬਾਤ ਹੀ ਹੋ ਰਹੀ ਹੈ, ਅਜੇ ਤੱਕ ਤਾਂ ਸਿਰਫ ਗੱਲਬਾਤ ਦਾ ਦੌਰ ਚੱਲਦਾ ਪਿਆ, ਕੋਈ ਕਹਿੰਦਾ ਪੁਲਿਸ ਗੱਲਬਾਤ ਕਰ ਰਹੀ ਹੈ, ਇਹ ਇਸ ਤੋਂ ਅੱਗੇ ਕਿਉਂ ਨਹੀਂ ਵੱਧ ਰਿਹਾ ਕੰਮ?
ਇਹ ਮੇਰੇ ਖਿਆਲ ਸ਼ਾਇਦ ਸਮਾਣਾ ਦੀ ਗੱਲ ਹੈ।
ਹੂੰ
ਬੇਅਦਬੀਆਂ ਨੂੰ ਲੈ ਕੇ ਇੱਕ ਸ਼ਾਇਦ ਇਹ ਸਾਬਕਾ ਫੌਜੀ ਆ ਗੁਰਜੀਤ ਸਿੰਘ ਖਾਲਸਾ, ਇਹ ਦੋ ਸੌ ਇਕਤਾਲੀ ਦਿਨਾਂ ਤੋਂ ਟਾਵਰ ਤੇ ਬੈਠਾ ਵਾ। ਭਾਈ ਬੇਅਦਬੀ ਨੂੰ ਲੈ ਕੇ ਸਖਤ ਕਾਨੂੰਨ ਬਣਾਇਆ ਜਾਵੇ।
ਹੂੰ
ਕਿਸੇ ਗੱਲ ਨਹੀਂ ਸੁਣੀ ਤੇ ਦੋ ਦਿਨ ਹੋ ਗਏ ਉਹਦੀ ਸਪੋਰਟ ਦੇ ਵਿੱਚ ਪੰਥਕ ਜਥੇਬੰਦੀਆਂ ਉੱਥੇ ਸੜਕ ਰੋਕ ਕੇ ਬੈਠੀਆਂ ਨੇ। ਅੱਜ ਉੱਥੇ ਇੱਕ ਬੀਬੀ ਐਸਡੀ ਵੀ ਆਉਂਦੀ ਆ, ਪੁਲਿਸ ਵੀ ਆਉਂਦੀ ਆ ਤੇ ਬਕਾਇਦਾ ਤੌਰ ਤੇ ਉਹਨਾਂ ਨਾਲ ਕਮਿ ਲਿਖਤੀ ਤੌਰ ਤੇ ਕਮਿਟਮੈਂਟ ਕੀਤੀ ਜਾਂਦੀ ਹੈ ਵੀ ਮੰਡੇ ਨੂੰ, ਸੋਮਵਾਰ ਨੂੰ ਸੋਲਾਂ ਤਰੀਕ ਨੂੰ ਤੁਹਾਡੀ ਮੁਲਾਕਾਤ ਮੁੱਖ ਮੰਤਰੀ ਸਾਹਿਬ ਨਾਲ ਕਰਾਈ ਜਾਊਗੀ, ਤੁਸੀਂ ਆਪਣੇ ਗਿਲੇ ਸ਼ਿਕਵੇ ਰੱਖਿਓ ਉੱਥੇ, ਤੁਸੀਂ ਆਪਣਾ ਧਰਨਾ ਸਮਾਪਤ ਕਰ। ਉਹਨਾਂ ਦਾਅਵਾ ਕੀਤਾ ਸੀ ਵੀ ਧਰਨਾ ਸਮਾਪਤ ਹੋਊ, ਸਾਨੂੰ ਨਹੀਂ ਪਤਾ ਹੋਇਆ ਕਿ ਨਹੀਂ ਹੋਇਆ। ਲੇਕਿਨ ਮੈਂ ਇਹ ਗੱਲ ਕਹਿ ਦਿਆਂ ਵੀ ਦੋ ਸੌ ਇਕਤਾਲੀ ਦਿਨ, ਕਰੀਬ ਅੱਠ ਮਹੀਨੇ ਤੋਂ ਜਿਹੜਾ ਨੌਜਵਾਨ ਆਪਣਾ ਟਾਵਰ ਤੇ ਬੈਠਾ ਡੇਰਾ ਲਾ ਕੇ, ਕਿੰਨੀ ਵੱਡੀ ਤਪੱਸਿਆ ਉਹਦੀ ਹੈਗੀ। ਕਦੀ ਕਿਸੇ ਨੇ ਧਿਆਨ ਦਿੱਤਾ? ਸਾਹਿਬ ਸਿੰਘ ਜੀ, ਜਾਪਾਨ ਦੇ ਵਿੱਚ ਉਹਨਾਂ ਨੇ ਆਪਣੇ ਨਾਗਰਿਕਾਂ ਦਾ ਇੰਨਾ ਖਿਆਲ ਰੱਖਦੇ, ਜਦੋਂ ਉਹਨਾਂ ਦੀ ਕੋਈ ਮੰਗ ਹੁੰਦੀ ਹੈ ਨਾ, ਉਹ ਅੱਠ ਘੰਟੇ ਦੀ ਬਜਾਏ ਆਪਣੀ ਫੈਕਟਰੀ ਦਸ ਘੰਟੇ ਕੰਮ ਕਰਦੇ ਤੇ ਸਰਕਾਰ ਹਿੱਲ ਜਾਂਦੀ, ਕਹਿੰਦੀ ਜੀ ਅੱਠਾਂ ਘੰਟੇ ਤੋਂ ਵੱਧ ਦੇ ਕੰਮ ਕਰਦੇ, ਇਹਨਾਂ ਦੀ ਸਿਹਤ ਖਰਾਬ ਹੋਊਗੀ, ਇਹਨਾਂ ਦੀ ਗੱਲ ਸੁਣੀ ਜਾਵੇ। ਉਹਨਾਂ ਦੀ ਮੰਗ ਤੇ ਗੌਰ ਕੀਤਾ ਜਾਂਦਾ ਵਾ ਵੀ ਆਓ ਤੁਹਾਡੀ ਮੰਗ ਤੇ ਗੌਰ ਕਰਕੇ ਦੱਸੋ ਤੁਸੀਂ ਚਾਹੁੰਦੇ ਕੀ। ਤੇ ਸਾਡੇ ਇੱਥੇ ਅੱਠ ਮਹੀਨੇ ਤੋਂ ਵਿਚਾਰਾ ਬੈਠਾ, ਕੋਈ ਸੁਣਵਾਈ ਨਹੀਂ। ਜਦੋਂ ਲੋਕ ਸੜਕਾਂ ਤੇ ਇਹਨੇ ਸੜਕਾਂ ਬੰਦ ਕੀਤੀਆਂ ਤੇ ਫਿਰ ਪ੍ਰਸ਼ਾਸਨ ਵੀ ਬਾਹਰ ਨਿਕਲਿਆ ਤੇ ਪੁਲਿਸ ਵੀ ਬਾਹਰ ਨਿਕਲੀ ਤੇ ਸਰਕਾਰ ਵੀ ਬਾਹਰ ਨਿਕਲੀ। ਮੰਗ ਕੀ ਹੈ ਬੇਅਦਬੀਆਂ ਦੀ? ਬੇਅਦਬੀਆਂ ਦੀ ਮੰਗ ਕੱਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਹੀਂ, ਸਿੱਖ ਧਰਮ ਦੀ ਨਹੀਂ, ਹਰ ਧਰਮ ਦੇ ਗ੍ਰੰਥ ਦੀ ਬੇਅਦਬੀ ਨੂੰ ਲੈ ਕੇ ਉਹਨੇ ਕਿਹਾ ਕਾਨੂੰਨ ਬਣਾਇਆ ਜਾਵੇ, ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ ਉੱਥੇ ਬਕਾਇਦਾ ਤੌਰ ਤੇ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਦੋ ਸੌ ਪਚਾਨਵੇਂ ਇਹ ਲਾ ਦਿਓ, ਬੰਦਾ ਪੰਦਰਾਂ ਦਿਨਾਂ ਬਾਅਦ ਜ਼ਮਾਨਤ ਕਰਕੇ ਘਰ ਨੂੰ ਆ ਕੇ ਮੁੱਛਾਂ ਨੂੰ ਤਾ ਦੇ ਕੇ ਫਿਰ ਫਿਰਦਾ ਉੱਥੇ, ਮੇਰਾ ਕੀ ਕਰ ਲਿਆ ਤੁਸੀਂ, ਸਜ਼ਾ ਵੀ ਘੱਟ। ਇਸ ਕਰਕੇ ਉਹਦੇ ਵਿੱਚ ਕਿਹਾ ਗਿਆ ਵੀ ਘੱਟੋ ਘੱਟ ਇਹਦੀ ਫਾਂਸੀ ਦੀ ਜਾਂ ਵੀਹ ਸਾਲ ਦੀ ਸਜ਼ਾ ਹੋਣੀ ਚਾਹੀਦੀ, ਇਹਦੇ ਵਿੱਚ ਉਹ ਕਾਨੂੰਨ ਬਣਾਇਆ ਜਾਵੇ। ਉਹਦੇ ਬਾਰੇ ਮੀਟਿੰਗ ਹੁਣ ਸੋਮਵਾਰ ਨੂੰ ਸੋਲਾਂ ਤਰੀਕ ਨੂੰ ਮੁੱਖ ਮੰਤਰੀ ਨਾਲ ਹੁੰਦੀ ਆ ਜਾਂ ਨਹੀਂ ਹੁੰਦੀ ਇਹ ਤੇ ਪਤਾ ਨਹੀਂ, ਕਿਉਂਕਿ ਮੁੱਖ ਮੰਤਰੀ ਸਾਹਿਬ ਅੱਜ ਕੱਲ੍ਹ ਆਪਣੀ ਲੁਧਿਆਣੇ ਦੀ ਇਲੈਕਸ਼ਨ 'ਚ ਬੜੇ ਸਰਗਰਮ ਨੇ। ਸੋਮਵਾਰ ਉੱਥੇ ਆਖਰੀ ਰੈਲੀ ਰੈਲੀ ਹੋਣੀ ਹੈ ਸ਼ਾਮੀ ਚਾਰ ਵਜੇ ਤੱਕ, ਚਾਰ ਵਜੇ ਤੋਂ ਬਾਅਦ ਪ੍ਰਚਾਰ ਬੰਦ ਹੋ ਜਾਏਗਾ। ਸੋ ਸਤਾਰਾਂ ਤਰੀਕ ਨੂੰ, ਸੋਲਾਂ ਨੂੰ ਹੈਗੀ, ਸਤਾਰਾਂ ਨੂੰ ਹੈਗੀ, ਕਿ ਉੱਨੀ ਤਰੀਕ ਨੂੰ ਇਲੈਕਸ਼ਨ ਆ ਉੱਥੇ। ਇਸ ਕਰਕੇ ਉਹਨਾਂ ਨੇ ਟਾਈਮ ਦਿੱਤਾ, ਲਿਖਤੀ ਪੜਤੀ ਪ੍ਰਸ਼ਾਸਨ ਨੇ ਟਾਈਮ ਦਿੱਤਾ ਵੀ ਤੁਹਾਡੀ ਸੋਮਵਾਰ ਮੁਲਾਕਾਤ ਹੋਏਗੀ। ਉਹਦੇ ਵਿੱਚ ਮੁੱਖ ਮੰਤਰੀ ਕੀ ਇਹਨਾਂ ਨੂੰ ਕਨਵਿੰਸ ਕਰਦੇ ਆ, ਕਰ ਸਕਦੇ ਕਿ ਨਹੀਂ ਕਰ ਸਕਦੇ, ਇਹ ਹੁਣ ਸਮਾਂ ਦੱਸੂਗਾ ਜੀ।
ਠੀਕ ਹੈ। ਆਖਰੀ ਖਬਰ ਜਿਹੜੀ ਅੱਜ ਦੀ ਪੱਟੀ ਸਾਹਿਬ, ਉਹਦੇ ਉਹਨੂੰ ਐਡਰੈਸ ਕਰਦੇ ਹਾਂ। ਏਅਰ ਇੰਡੀਆ ਦੀ ਉਡਾਨ ਜਿਹੜੀ ਹੈ ਉਹ ਉਹਦੇ ਵਿੱਚ ਦੋ ਸੌ ਬਤਾਲੀ ਪੈਸੇਂਜਰਸ ਬੋਰਡਡ ਸੀਗੇ ਤੇ ਉਹ ਉਡਾਨ ਕ੍ਰੈਸ਼ ਹੋ ਗਈ। ਉਸ ਉਸ ਦੇ ਵਿੱਚ ਵਿਜੇ ਰੂਪਾਨੀ ਦੇ ਹੋਣ ਦੀਆਂ ਸੰਭਾਵਨਾਵਾਂ ਵੀ ਸੀਗੀਆਂ, ਉਹ ਵੀ ਵਿਚਾਰਿਆ ਜਾ ਰਿਹਾ ਸੀ। ਕਿਸ ਤਰ੍ਹਾਂ ਦੇਖਦੇ ਹੋ ਐਡਾ ਵੱਡਾ ਹਾਦਸਾ ਅਹਿਮਦਾਬਾਦ ਦੇ ਵਿੱਚ ਹੋ ਗਿਆ?
ਦੋ ਸੌ ਬਤਾਲੀ ਤੇ ਪੈਸੰਜਰ ਨੇ ਤੇ ਬਾਕੀ ਜਿਹੜਾ ਉਹਨਾਂ ਦਾ ਬਾਕੀ ਅਮਲਾ ਫੈਲਾ ਸੀ, ਉਹਨਾਂ ਦੇ ਹੋਸਟ ਏਅਰ ਹੋਸਟਸ ਸਨ ਤੇ ਏਅਰ ਬੁਆਏ ਸਨ, ਪਾਇਲਟ ਸਨ, ਸਾਰੇ ਵੱਖਰੇ।
ਹੂੰ ਹੂੰ
ਇਹ ਜਹਾਜ਼ ਜਿਹੜਾ ਵਾ ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਸੀ ਤੇ ਵਿਜੇ ਰੂਪਾਨੀ ਜਿਹੜੇ ਵਿਰੋਧੀ ਧਿਰ ਦੇ ਆਗੂ ਗੁਜਰਾਤ ਦੇ ਵਿੱਚ ਤੇ ਸਾਬਕਾ ਮੁੱਖ ਮੰਤਰੀ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਕਾ, ਉਹ ਵੀ ਸ਼ਾਮਲ ਸੀ। ਉਹਨਾਂ ਦੀ ਬੇਟੀ ਲੰਡਨ ਰਹਿੰਦੀ ਹੈ। ਉਹਨਾਂ ਕੋਲ ਜਾ ਰਹੇ ਸੀ ਜਦੋਂ ਜਹਾਜ਼ ਅਜੇ ਉੱਡਿਆ ਹੀ ਹੈ ਤੇ ਬਕਾਇਦਾ ਤੌਰ ਤੇ ਇੱਕ ਸੌ ਇਕਾਨਵੇਂ ਮੀਟਰ ਦੀ ਉਚਾਈ ਤੋਂ ਜਹਾਜ਼ ਥੱਲੇ ਡਿੱਗਦਾ ਵਾ। ਉਹਦੇ ਵਿੱਚ ਪੈਂਹਠ ਹਜ਼ਾਰ ਲੀਟਰ ਪੈਟਰੋਲ ਸੀਗਾ, ਟੈਂਕੀ ਫੁੱਲ ਸੀ। ਜਦੋਂ ਡਿੱਗਦਾ ਫਿਰ ਇਹ ਅੱਗ ਦਾ ਗੋਲਾ ਬਣ ਜਾਂਦਾ ਤੇ ਦੋ ਹਿੱਸੇ ਹੋ ਕੇ ਦੋ ਬਿਲਡਿੰਗਾਂ ਦੇ ਵਿੱਚ ਡਿੱਗਦਾ ਤੇ ਇੱਕ ਡਾਕਟਰਾਂ ਦੀ ਬਿਲਡਿੰਗ ਸੀ ਜਿਹਦੇ ਵਿੱਚ ਪੰਦਰਾਂ ਡਾਕਟਰ ਵੀ ਜਿਹੜੇ ਉਹ ਵੀ ਪ੍ਰਭਾਵਿਤ ਹੁੰਦੇ ਨੇ। ਹੁਣ ਬਚਾਅ ਕਾਰਜ ਯਾਰ, ਬਚਾਅ ਕਾਰਜ ਕਾਹਦੇ ਬਚਾਅ ਕਾਰਜ ਹੋਣਗੇ? ਜਿਹੜੇ ਅਹਿਮਦਾਬਾਦ ਦੇ ਡੀਜੀਪੀ ਆ ਉਹਨੇ ਵੀ ਕਹਿ ਦਿੱਤਾ ਵੀ ਇਹਦੇ ਵਿੱਚ ਬਚਣ ਦੀ ਕਿਸੇ ਦੀ ਕੋਈ ਸੰਭਾਵਨਾ ਨਹੀਂ। ਏਅਰ ਇੰਡੀਆ ਨੇ ਵੀ ਕਹਿ ਦਿੱਤਾ ਕੋਈ ਸੰਭਾਵਨਾ ਨਹੀਂ, ਲੇਕਿਨ ਅਫਸੋਸ ਸਾਰਿਆਂ ਦਾ ਪ੍ਰਗਟ ਕੀਤਾ, ਪ੍ਰਧਾਨ ਮੰਤਰੀ ਨੇ ਪ੍ਰਗਟ ਕੀਤਾ ਤੇ ਜਿਹੜੇ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਉਹ ਮੌਕੇ ਤੇ ਪੁੱਜ ਵੀ ਗਏ ਨੇ। ਇਸ ਕਰਕੇ ਇਹ ਮੰਦਭਾਗੀ ਘਟਨਾ ਵਾ। ਸਾਨੂੰ ਕਨਿਕਸ਼ਾ ਜਿਹੜਾ ਸੀ ਨਾ, ਇਹ ਹਾਦਸਾ ਹੋਇਆ ਅੱਜ ਤੋਂ ਕਿ ਵੀਹ ਸਾਲ ਪਹਿਲਾਂ, ਬਾਈ ਸਾਲ ਪਹਿਲਾਂ, ਉਹ ਯਾਦ ਆ ਗਿਆ। ਉਹਦੇ ਵਿੱਚ ਇਸੇ ਤਰ੍ਹਾਂ ਤਿੰਨ ਸੌ ਉਨੱਤੀ ਬੰਦੇ ਜਿਹੜੇ ਸੀ ਮਾਰੇ ਗਏ ਸੀਗੇ। ਇਹਦੇ ਵਿੱਚ ਤਿੰਨ ਸੌ ਦੇ ਕਰੀਬ ਬੰਦੇ ਤੇ ਜ਼ਰੂਰ ਹੋਣਗੇ ਜਿਹੜੇ ਮਾਰੇ ਗਏ। ਬੜੀ ਮੰਦਭਾਗੀ ਖਬਰ ਆ, ਇਹ ਘਟਨਾ ਨਹੀਂ ਵਾਪਰਨੀ ਚਾਹੀਦੀ ਕਿ ਫਿਰ ਵੀ ਅਸੀਂ ਅਕਾਲ ਪੁਰਖ ਅੱਗੇ ਜੋਦੜੀ ਕਰਦੇ ਵੀ ਜਿਹੜੇ ਇਹਦੇ ਵਿੱਚ ਮਾਰੇ ਗਏ ਨੇ, ਉਹਨਾਂ ਨੂੰ ਅਕਾਲ ਪੁਰਖ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿਛਲੇ ਜਿਹੜੇ ਪਰਿਵਾਰ ਨੇ ਉਹਨਾਂ ਦੇ ਸਕੇ ਸਨੇਹੀ ਉਹਨਾਂ ਨੂੰ ਭਾਣਾ ਮੰਨਣ ਦਾ ਬਖਸ਼ੇ ਜੀ।
ਜੀ ਬਿਲਕੁਲ, ਅੱਜ ਦੀਆਂ ਇਹ ਅਹਿਮ ਸੁਰਖੀਆਂ ਤੁਹਾਡੇ ਸਾਹਮਣੇ ਰੂਬਰੂ ਕੀਤੀਆਂ ਨੇ ਪੱਟੀ ਸਾਹਿਬ। ਆਉਣ ਵਾਲੇ ਸਮੇਂ ਵਿੱਚ ਵੀ ਤੁਹਾਨੂੰ ਦੁਬਾਰਾ ਤਕਲੀਫ ਦੇਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।